Mohali Police ਨੂੰ ਮਿਲੀ ਵੱਡੀ ਕਾਮਯਾਬੀ। ਵੱਖ-ਵੱਖ ਮੁਕੱਦਮਿਆਂ ਵਿੱਚ ਤਕਰੀਬਨ 12 ਦੇ ਕਰੀਬ ਨਾਜਾਇਜ਼ ਅਸਲੇ ਕੀਤੇ ਬਰਾਮਦ, ਤਕਰੀਬਨ 6 ਦੇ ਕਰੀਬ ਆਰੋਪੀ ਵੀ ਕੀਤੇ ਕਾਬੂ। ਜਾਣਕਾਰੀ ਦਿੰਦੇ ਹੋਏ SSP Mohali Deepak Pareek.
ਆਪਨੂੰ ਸਤਿ ਸ੍ਰੀ ਅਕਾਲ ਜੀ। Mohali Police ਦੇ ਪਿਛਲੇ 2 ਹਫ਼ਤਿਆਂ ਦੇ ਵਿੱਚ ਜਿਹੜੇ ਕ੍ਰਾਈਮ ਦੇ ਖਿਲਾਫ ਅਚੀਵਮੈਂਟਸ ਕੀਤੇ ਗਏ ਹੈ, ਉਹਦੇ ਸੰਬੰਧੀ ਤੁਹਾਨੂੰ ਅੱਜ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸੋ ਲਾਸਟ 2 ਵੀਕਸ ਦੇ ਵਿੱਚ ਜਿਹੜੇ ਸਾਡੀ ਵੈਪਨਸ ਰਿਕਵਰੀ ਹੈਗੀ ਹੈ, ਸੋ SPD, SP city, SP rural, ਇਹਨਾਂ ਦੀ ਟੀਮਸ ਨੇ, CIA incharges ਨੇ, SHOs ਨੇ ਮਿਲ ਕੇ ਟੋਟਲ ਜਿਹੜੇ ਹੈਗੇ ਉਹ 12 ਵੈਪਨਸ ਜਿਹੜੇ ਹੈਗੇ, 12 ਅਸਲੇ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਹੈ, ਜਿਨ੍ਹਾਂ ਕੇਸਾਂ ਦੇ ਵਿੱਚ 9 ਅਕਿਊਜ਼ਡ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ। ਇਹਨਾਂ ਅਸਲਿਆਂ ਦੇ ਇਹਨਾਂ ਦੇ ਵਿੱਚ ਕੁਝ ਸੋਰਸ ਜਿਹੜਾ ਹੈਗਾ ਉਹ ਯੂਪੀ ਹੈਗਾ, ਕੁਝ ਹਰਿਆਣੇ ਤੋਂ ਸੋਰਸ ਕੀਤੇ, ਕੁਝ ਆਪਣੇ ਐਮਪੀ ਤੋਂ ਸੋਰਸ ਕੀਤੇ ਗਏ ਸੀਗੇ। ਇਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਜਿਹੜੇ ਹੈਗੇ ਉਹ ਪੰਜਾਬ ਦੇ ਵੀ ਹੈਗੇ, ਚੰਡੀਗੜ੍ਹ ਦੇ ਵੀ ਹੈਗੇ। ਉਹਦੇ ਬਾਰੇ ਕੰਸਰਨਡ ਐਸਪੀ ਸਾਨੂੰ ਬਰੀਫ ਕਰ ਦੇਣਗੇ। ਸਨੈਚਿੰਗ ਦੇ ਇਨਸੀਡੈਂਟ ਦੇ ਵਿੱਚ ਅਸੀਂ ਟੋਟਲ 4 ਸਨੈਚਿੰਗ ਟ੍ਰੇਸ ਕਰਕੇ 10 ਅਕਿਊਜ਼ ਅਰੈਸਟ ਕੀਤੇ, ਜਿਹਦੇ ਵਿੱਚ ਇੱਕ ਜ਼ੋਮੈਟੋ ਦਾ ਜਿਹੜਾ ਉਹ ਵਰਕਰ ਸੀਗਾ, ਉਹਦੇ ਮੋਟਰਸਾਈਕਲ ਸਨੈਚ ਕਰਕੇ ਲੈ ਗਏ ਸੀਗੇ। ਦੂਜਾ ਕੇਸ ਸੀਗਾ ਜਿਹਦੇ ਵਿੱਚ ਇੱਕ ਛੋਟੇ ਹਾਥੀ ਦੇ ਵਿੱਚ ਸਿਲੰਡਰ ਲੈ ਕੇ ਜਾ ਰਹੇ ਸੀਗੇ, ਉਹਨਾਂ ਦਾ ਛੋਟੇ ਹਾਥੀ ਤੋਂ ਮੋਬਾਈਲ ਫੋਨ ਤੇ ਸਿਲੰਡਰ ਖੋਹ ਕੇ ਲੈ ਗਏ ਸੀਗੇ। ਇੱਕ ਤੋਂ ਇਸ ਤਰੀਕੇ ਦੀ ਸਨੈਚਿੰਗ ਦੀ ਜਿਹੜੀ ਹੈਗੀ ਉਹ ਇਨਸੀਡੈਂਟ ਅਸੀਂ ਟ੍ਰੇਸ ਕੀਤੇ ਹੈ। NDPS front ਤੇ ਇਹਨਾਂ ਨੇ ਆਪਣੇ Mohali Police ਦੇ ਵਿੱਚ ਟੋਟਲ 19 FIRs ਜਿਹੜੀ ਹੈ ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ 25 ਅਕਿਊਜ਼ ਅਰੈਸਟ ਕੀਤੇ ਗਏ ਹੈ। ਇਹਦੇ ਵਿੱਚ ਰਿਕਵਰੀ ਜਿਹੜੀ ਹੈਗੀ ਉਹ 'ਚੋਂ ਮੇਜਰ ਰਿਕਵਰੀ ਜਿਹੜੀ ਹੈਗੀ ਹੈ, ਇੱਕ 2 ਕਿਲੋਗ੍ਰਾਮ ਅਫੀਮ ਦੀ, ਫਿਰ ਇੱਕ ਵੱਖਰੀ 2 ਕਿਲੋ 600 ਗ੍ਰਾਮ ਓਪੀਅਮ ਦੀ ਹੈਗੀ ਹੈ, ਇੱਕ 1 ਕਿਲੋ ਓਪੀਅਮ ਦੀ ਜਿਹੜੀ ਸਿਟੀ ਵੱਲੋਂ ਕੀਤੀ ਗਈ ਹੈ। ਸੋ 1 ਕਿਲੋ 400 ਗ੍ਰਾਮ ਚਰਸ ਦੀ ਜਦੋਂ ਅਸੀਂ ਕਾਸੋ ਆਪਰੇਸ਼ਨ ਕੀਤਾ ਸੀਗਾ, ਉਸ ਆਪਰੇਸ਼ਨ ਦੇ ਦੌਰਾਨ ਜਿਹੜੀ ਹੈਗੀ ਹੈ ਉਹ ਇੱਕ ਅਕਿਊਜ਼ ਤੋਂ ਰਿਕਵਰ ਕੀਤੀ ਗਈ ਸੀਗੀ। ਸੋ ਹੁਣ ਮੈਂ ਬੇਨਤੀ ਕਰਾਂਗਾ SPD, SP city ਤੇ ਐਸਪੀ ਰੂਰਲ ਨੂੰ ਇਸ ਸੀਕੁਐਂਸ ਦੇ ਵਿੱਚ ਆਪਣੇ ਕੇਸਾਂ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਡਿਟੇਲ ਦੇ ਦੇਣ।
ਅਸੀਂ ਇੱਕ FIR number 105 arms act ਦਾ FIR ਦਰਜ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਚਾਰ ਮੁਲਜ਼ਮ ਹਜੇ ਤੱਕ ਅਰੈਸਟ ਕਰ ਚੁੱਕੇ ਹਾਂ, ਜਿਹਦੇ ਵਿੱਚ ਇੱਕ ਅੰਸ਼ ਤੇ ਵੰਸ਼ ਦੋ ਬ੍ਰਦਰ ਸੀਗੇ। ਇਹਨਾਂ ਦਾ ਇੱਕ ਸਾਥੀ ਜਸਪ੍ਰੀਤ ਸਿੰਘ, ਜੋ ਕਿ ਚੰਡੀਗੜ੍ਹ ਦਾ ਰਹਿਣ ਵਾਲਾ ਹੈ, ਤੇ ਇੱਕ ਉਹਤੋਂ ਬਾਅਦ ਇੱਕ ਅਮਨਦੀਪ ਸਿੰਘ ਉਰਫ ਬਿੱਲਾ, ਇਹ ਬੈਦਵਾਨ ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਹੈ। ਇਹਨਾਂ ਦੇ ਕੋਲੋਂ ਸਾਨੂੰ ਪੰਜ ਵੈਪਨ, ਟੋਟਲ ਪੰਜ ਵੈਪਨ, ਇੱਕ 30 ਬੋਰ ਦਾ ਪਿਸਟਲ ਤੇ ਚਾਰ 32 ਬੋਰ ਦੇ ਪਿਸਟਲਸ ਨਾਲ ਦੋ ਖਾਲੀ ਮੈਗਜ਼ੀਨਸ ਰਿਕਵਰ ਹੋਏ ਸੀਗੇ। ਵੱਖਰੀ ਇੱਕ ਔਰ ਜੋ FIR ਹੈਗੀ ਆਰਮਸ ਐਕਟ ਦੀ, ਉਹ 17 ਤਰੀਕ ਨੂੰ ਅਸੀਂ ਰਜਿਸਟਰ ਕੀਤੀ, 295 ਨੰਬਰ FIR city Kharar ਦੇ ਵਿੱਚ, ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹੈ।
ਅਮਨਦੀਪ ਤੇ ਮਨੋਜ, ਇਹਨਾਂ ਦਾ ਮਾਈਨਿੰਗ ਦਾ ਇੱਕ ਬੈਕਗ੍ਰਾਉਂਡ ਹੈਗਾ, ਮਾਈਨਿੰਗ ਦੇ ਵਿੱਚ ਇਨਵੋਲਵ ਸੀਗੇ ਤੇ ਇਹਨਾਂ ਦੇ ਕੋਲੋਂ ਵੀ ਦੋ ਵੈਪਨਸ, ਇੱਕ 12 ਬੋਰ ਦਾ ਡਬਲ ਬੈਰਲ ਇੱਕ ਰਾਈਫਲ ਤੇ 32 ਬੋਰ ਦਾ ਇੱਕ ਪਿਸਟਲ ਉਹਨਾਂ ਦੇ ਕੋਲੋਂ ਰਿਕਵਰ ਹੋਇਆ। ਇਹਦੇ ਨਾਲ ਨਾਲ ਇੱਕ ਸਨੈਚਿੰਗ ਦਾ ਮੁਕੱਦਮਾ, ਜਿਹੜਾ ਕਿ ਦਿਨ ਦਿਹਾੜੇ ਇੱਕ ਛੋਟਾ ਹਾਥੀ ਜਿਹਦੇ ਵਿੱਚ ਇੱਕ ਸਿਲੰਡਰਸ ਨੂੰ ਲੈ ਕੇ ਬੰਦਾ ਜਾ ਰਿਹਾ ਸੀਗਾ, ਉਹਦੇ ਨਾਲ ਇੱਕ ਸਨੈਚਿੰਗ ਦੀ ਵਾਰਦਾਤ ਹੋਈ ਸੀਗੀ। ਉਹ ਜਿਹੜੀ ਵਾਰਦਾਤ ਸੀਗੀ, ਉਹਨੂੰ ਟਰੇਸ ਕਰਦੇ ਹੋਏ ਅਸੀਂ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ, ਗਗਨਦੀਪ ਸਿੰਘ, ਗੁਰਜੀਤ ਸਿੰਘ ਤੇ ਇਹਨਾਂ ਦਾ ਇੱਕ ਸਾਥੀ ਕਰਨਦੀਪ ਸਿੰਘ। ਇਹਨਾਂ ਦੇ ਕੋਲੋਂ ਦੋ ਗੈਸ ਸਿਲੰਡਰਸ ਤੇ ਜੋ ਸਨੈਚਿੰਗ ਦੀ ਵਾਰਦਾਤ ਵੇਲੇ ਇਸਤੇਮਾਲ ਕੀਤੀ ਹੋਈ ਇੱਕ ਦਾਤ ਤੇ ਉਹਦੇ ਨਾਲ ਇੱਕ ਕਿਰਚ ਔਰ ਇੱਕ ਮੋਬਾਈਲ ਫੋਨ ਜੋ ਖੋਹ ਕੇ ਲੈ ਕੇ ਗਏ ਸੀਗੇ, ਉਹ ਸਾਰਾ ਇਹਨਾਂ ਦੇ ਕੋਲੋਂ ਰਿਕਵਰ ਹੋਇਆ ਹੈ। ਤੇ ਦੋ NDPS ਦੇ ਮੁਕੱਦਮੇ ਦਰਜ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਟੋਟਲ 4 ਕਿਲੋ 600 ਗ੍ਰਾਮ ਅਫੀਮ ਤਿੰਨ ਜੋ ਦੋਸ਼ੀ ਉਹਨਾਂ ਦੇ ਕੋਲੋਂ ਰਿਕਵਰ ਹੋਈ ਸੀਗੀ। ਤਿੰਨ ਦੋਸ਼ੀ ਤੇ ਦੋ FIRs NDPS ਦੇ ਸਾਡੇ ਵੱਲੋਂ ਰਜਿਸਟਰ ਕੀਤੀ ਗਈ ਹੈ। ਤੇ ਇੱਕ ਗੈਂਬਲਿੰਗ ਐਕਟ ਦੇ ਅੰਡਰ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀਗਾ CIA staff ਵੱਲੋਂ ਤੇ ਇਹਦੇ ਵਿੱਚ ਚਾਰ ਟੋਟਲ ਦੋਸ਼ੀ ਕਰਨ ਸਿੰਘ, ਜਤਿੰਦਰ ਸਿੰਘ, ਸੋਨੂ ਸਿੰਘ ਤੇ ਅੰਕੁਸ਼ ਸਿੰਘ ਅਰੈਸਟ ਹੋਏ ਤੇ ਇਹਨਾਂ ਦੇ ਕੋਲੋਂ 32,930 ਰਾਸ਼ੀ ਤੇ ਚਾਰ ਸੈੱਟ ਤਾਸ਼ ਦੇ ਜੋ ਇਹ ਗੈਂਬਲਿੰਗ ਦੇ ਵਿੱਚ ਯੂਜ਼ ਕਰ ਰਹੇ ਸੀਗੇ ਤੇ ਦੋ ਗੱਡੀ ਤੇ ਚਾਰ ਪਲੇਇੰਗ ਕੀ ਜੋ ਕਿਟ ਹੁੰਦੀ ਹੈ, ਉਹ ਇਹਨਾਂ ਦੇ ਕੋਲੋਂ ਰਿਕਵਰ ਹੋਈ ਗਈ ਸੀ।